ਕਿਸਾਨਾਂ ਵੱਲੋਂ ਖੇਤੀਬਾੜੀ ਦੇ ਨਾਲ-ਨਾਲ ਵੱਖ-ਵੱਖ ਕਿਸਮਾਂ ਦੀਆਂ ਸਬਜ਼ੀਆਂ ਤਾਂ ਬੇਸ਼ੱਕ ਉਗਾਈਆਂ ਜਾਂਦੀਆਂ ਨੇ, ਪਰ ਮਸ਼ਰੂਮ ਦੀ ਖੇਤੀ ਨੂੰ ਲੈ ਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਦਾਅਵਾ ਕੀਤਾ ਹੈ ਕਿ ਕਿਸਾਨਾਂ ਤੋਂ ਇਲਾਵਾ ਸ਼ਹਿਰੀ ਖੇਤਰ ਦੇ ਰਹਿਣ ਵਾਲੇ ਲੋਕ ਵੀ ਆਪਣੇ ਘਰਾਂ ਵਿੱਚ ਮਸ਼ਰੂਮ ਨੂੰ ਉਗਾ ਕੇ ਚੰਗਾ ਮੁਨਾਫਾ ਤੇ ਖਾਣਯੋਗ ਖੁੰਬਾਂ ਨੂੰ ਉਗਾ ਸਕਦੇ ਨੇ। ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰ ਸ਼ਿਵਾਨੀ ਸ਼ਰਮਾ ਦਾ ਕਹਿਣਾ ਹੈ ਕਿ ਆਮ ਤੌਰ ਤੇ ਕਿਸਾਨ ਵੱਖ-ਵੱਖ ਤਰ੍ਹਾਂ ਦੀ ਖੇਤੀ ਕਰਦੇ ਨੇ ਅਤੇ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ ਉਗਾਉਂਦੇ ਨੇ, ਤੇ ਉਹਨਾਂ ਕਿਹਾ ਕਿ ਹੁਣ ਸ਼ਹਿਰੀ ਖੇਤਰ ਦੇ ਲੋਕ ਵੀ ਆਸਾਨੀ ਨਾਲ ਮਸ਼ਰੂਮ ਦੀ ਖੇਤੀ ਕਰ ਸਕਦੇ ਨੇ। ਤੇ ਉਹਨਾਂ ਕਿਹਾ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇੱਕ ਬੈਗ ਤਿਆਰ ਕੀਤਾ ਗਿਆ ਹੈ, ਜਿਸ ਦੀ ਕੀਮਤ ਕੇਵਲ ਪੰਜਾਹ ਰੁਪਏ ਹੈ, ਜਿਸ ਨਾਲ ਛੋਟੀ ਫੈਮਿਲੀ ਦਾ ਗੁਜ਼ਾਰਾ ਆਸਾਨੀ ਨਾਲ ਹੋ ਸਕਦਾ ਹੈ। ਉਹਨਾਂ ਕਿਹਾ ਕਿ ਇਸ ਦੇ ਵਿੱਚ ਮਿੱਟੀ, ਬੀਜ, ਖਾਦ ਤੋਂ ਇਲਾਵਾ ਹਰ ਕਿਸਮ ਦੀ ਸਾਮੱਗਰੀ ਮਿਕਸ ਕੀਤੀ ਗਈ ਹੈ।
ਦੇਖੋ ਜੀ, ਜਿਹੜੇ ਸ਼ਹਿਰੀ ਲੋਕ ਨੇ ਉਹਨਾਂ ਲਈ ਜਿਹੜਾ ਕੰਪੋਸਟ ਬਣਾਉਣੀ ਆ, ਕਿਉਂਕਿ ਆਪਣੇ ਕੋਲ ਹਰ ਇੱਕ ਸ਼ਹਿਰ ਦੇ ਵਿੱਚ ਜਿਹੜੀ ਜ਼ਮੀਨ ਨਹੀਂ ਹੁੰਦੀ ਹੈਗੀ, ਤੇ ਇਸ ਲਈ ਸਾਨੂੰ ਕੀ ਹੈ ਕਿ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ Ludhiana ਹੈਗੀ ਹੈ, ਇਹ ਬਣੇ ਬਣਾਏ ਬੈਗ ਜਿਹੜੀ ਦਿੰਦੀ ਹੈ, ਜਿਹਨੂੰ ਅਸੀਂ ਰੈਡੀ ਟੂ ਫਰੂਟ ਬੈਗਸ ਕਹਿੰਦੇ ਆ। ਤੁਹਾਡੇ ਸਾਹਮਣੇ ਨਜ਼ਰ ਆ ਰਹੇ ਨੇ ਸਕਰੀਨ ਦੇ ਵਿੱਚ ਕਿ ਜਿਹੜੇ ਬੈਗਸ ਨੇ, ਇਹ ਜਿਹੜੀਆਂ ਇਹਦੇ ਵਿੱਚ ਕੰਪੋਸਟ ਪਾਈ ਹੁੰਦੀ ਹੈ, ਵਿੱਚ ਹੀ ਬੀਜ ਰਲਾ ਕੇ ਅਸੀਂ ਪਾ ਕੇ ਦੇ ਦਿੰਦੇ ਹਾਂ। ਜਦੋਂ ਇਹਦਾ ਰੇਸ਼ਾ ਫੈਲ ਜਾਂਦਾ, ਉਸ ਤੋਂ ਬਾਅਦ ਅਸੀਂ ਜਿਹੜੇ ਆ ਲੋਕਾਂ ਨੂੰ ਦਿੰਦੇ ਆ, ਤਾਂ ਕਿ ਜੇ ਨਾਲ ਉਹਨਾਂ ਨੂੰ ਮਿੱਟੀ ਦਿੰਦੇ ਆ। ਘਰ ਲਿਜਾ ਕੇ ਜਿਹੜੀ ਉਹ ਮਿੱਟੀ ਹੁੰਦੀ ਹੈ, ਉਹਨੂੰ ਅਸੀਂ ਕੇਸਿੰਗ ਮਿੱਟੀ ਕਹਿੰਦੇ ਆ, ਜਿਹਦੇ ਵਿੱਚ ਚਾਰ ਹਿੱਸੇ ਰੂੜੀ ਖਾਦ, ਇੱਕ ਹਿੱਸਾ ਰੇਤਲੀ ਮਿੱਟੀ ਹੈਗੀ ਆ, ਉਹ ਜਿਹੜੀ ਅਸੀਂ ਸੋਧੀ ਹੋਈ ਹੈ। ਉਹ ਉਸ ਤੋਂ ਬਾਅਦ ਜਿਹੜੀ ਹੈ ਘਰ ਲਿਜਾ ਕੇ ਡੇਢ ਇੰਚੀ ਮੋਟੀ ਤਹਿ ਪਾਣੀ ਹੈ ਤੇ ਰੋਜ਼ ਜਿਹੜਾ ਰੋਜ਼ਾਨਾ ਪਾਣੀ ਦੇਣਾ ਫਵਾਰੇ ਨਾਲ, ਛਿੜਕਣਾ ਪਾਣੀ, ਮਤਲਬ ਗਿੱਲੇ ਬਹੁਤੇ ਨਹੀਂ ਕਰਨੇ ਹੈਗੇ, ਤਾਂ ਕਿ ਜਿਹੜੀ ਸਿੱਲ ਹੈਗੀ ਆ ਬੈਗਾਂ ਦੇ ਵਿੱਚ ਸੱਠ ਤੋਂ ਸੱਤਰ ਪਰਸੈਂਟ ਰਵੇ। ਉਹ ਤੋਂ ਬਾਅਦ ਅਠਾਰਾਂ ਕੁ ਦਿਨਾਂ ਬਾਅਦ ਛੋਟੇ ਛੋਟੇ ਕਿਣਕੇ ਨਜ਼ਰ ਆਣੇ ਨਜ਼ਰ ਆਉਣ ਲੱਗ ਜਾਣਗੇ। ਉਹ ਕਿਣਕੇ ਜਿਹੜੇ ਹੈਗੇ ਆ, ਤੁਸੀਂ ਚਾਰ ਜਾਂ ਪੰਜ ਦਿਨਾਂ ਦੇ ਵਿੱਚ ਵੱਡੀਆਂ ਖੁੰਬਾਂ ਦਾ ਜਿਹੜਾ ਰੂਪ ਲੈ ਲੈਂਦੇ ਆ। ਤਾਂ ਜਦੋਂ ਜਿਹੜੀ ਉਹ ਟੋਪੀ ਹੈਗੀ ਹੈ ਡੰਡੇ ਦੇ ਬਰਾਬਰ ਆ ਜਾਂਦੀ ਹੈ, ਉਦੋਂ ਅਸੀਂ ਉਹਨੂੰ ਘੁਮਾ ਕੇ ਟੋਪੀ ਨੂੰ, ਖੁੰਬ ਨੂੰ ਤੁੜਾਈ ਕਰਨੀ ਹੈ, ਸਿੱਧਾ ਨਹੀਂ ਪੁੱਟਣੀ ਹੈਗੀ। ਤੁੜਾਈ ਕਰਨ ਤੋਂ ਬਾਅਦ ਚਾਕੂ ਦੇ ਨਾਲ ਕੱਟ ਕੇ ਤੁਸੀਂ ਜਿਹੜੀ ਆ ਆਪਣੀ ਉਹਨੂੰ ਯੂਜ਼ ਕਰ ਸਕਦੇ ਹੋ। ਤੇ ਜਿੱਦਾਂ ਕਿ ਮਾਰਕੀਟ ਦੇ ਵਿੱਚ ਬਹੁਤ ਸਾਰੇ ਅੱਜ ਕੱਲ੍ਹ ਕੈਮੀਕਲਸ ਦੇ ਨਾਲ ਧੋਤੀਆਂ ਸਬਜ਼ੀਆਂ ਵਗੈਰਾ ਆਉਂਦੀਆਂ, ਤੇ ਜੇ ਆਪਾਂ ਖੁੰਬਾਂ ਜਿਹੜੀਆਂ ਆਪ ਲਾ ਸਕਦੇ ਹਾਂ, ਆਪਣੇ ਮਤਲਬ ਯੂਜ਼ ਕਰ ਸਕਦੇ ਹਾਂ, ਜਿਹੜੀ ਘਰ ਪਈ ਹੈ, ਤਾਂ ਬਹੁਤ ਹੀ ਫਾਇਦੇਮੰਦ ਹੈਗੀ ਹੈ। ਦੇਖੋ, ਜਦੋਂ ਤੁਸੀਂ ਬੈਗ ਲੈ ਕੇ ਜਾਂਦੇ ਹੋ ਯੂਨੀਵਰਸਿਟੀ ਤੋਂ, ਉਹਨਾਂ ਬੈਗਸ ਨੂੰ ਘਰ ਦੇ ਕਮਰਿਆਂ 'ਚ ਰੱਖਣਾ। ਜਿਹੜਾ ਵੀ ਕੋਈ ਤੁਹਾਡੇ ਕੋਲ ਕੋਈ ਫਾਲਤੂ ਕਮਰਾ ਹੈ, ਕੋਈ ਸਟੋਰ ਪਿਆ ਜਾਂ ਕੋਈ ਬਾਥਰੂਮ ਹੈ ਜਿਹਨੂੰ ਆਪਾਂ ਯੂਜ਼ ਨਹੀਂ ਕਰਦੇ, ਉੱਥੇ ਤੁਸੀਂ ਇਹਦੀ ਵਰਤੋਂ ਕਰ ਸਕਦੇ ਹੋ। ਤੇ ਉਹਦੇ ਵਿੱਚ ਜਿਹੜਾ ਕਿ ਇੱਕ ਖਿੜਕੀ, ਇੱਕ ਦਰਵਾਜ਼ਾ ਹੋਣਾ ਜ਼ਰੂਰੀ ਹੈ। ਉਹਨਾਂ ਬੈਗਸ ਨੂੰ ਚਾਹੇ ਤੁਹਾਡੇ ਕੋਲ ਕੋਈ ਫਾਲਤੂ ਟੇਬਲ ਪਿਆ, ਉਹਦੇ ਉੱਤੇ ਰੱਖ ਲਓ। ਜੇ ਚਾਰ ਜਾਂ ਪੰਜ ਬੈਗਸ ਨੇ ਤੇ ਉਹਨਾਂ ਨੂੰ ਮਤਲਬ ਪ੍ਰੋਪਰ ਜਿਹੜਾ ਹੈ ਛੇ ਤੋਂ ਸੱਤ ਘੰਟੇ ਲਈ ਹਵਾ ਜਿਹੜੀ ਹੈ ਐਕਸਚੇਂਜ ਹੋਣੀ ਜ਼ਰੂਰੀ ਹੈ, ਇਸ ਕਰਕੇ ਖਿੜਕੀ ਦਰਵਾਜ਼ੇ ਦੀ ਲੋੜ ਹੁੰਦੀ ਹੈ।
ਕਿੰਨੇ ਦਿਨ?
ਮਿੱਟੀ ਪਾਉਣ ਤੋਂ ਬਾਅਦ ਜਦੋਂ ਅਸੀਂ ਕੇਸਿੰਗ ਮਿੱਟੀ ਪਾਉਂਦੇ ਹਾਂ, ਅਠਾਰਾਂ ਤੋਂ ਵੀਹ ਦਿਨਾਂ ਦੇ ਵਿੱਚ ਖੁੰਬਾਂ ਜਿਹੜੀਆਂ ਫੁੱਟਣੀਆਂ ਸ਼ੁਰੂ ਹੋ ਜਾਂਦੀਆਂ। ਜਿਹੜੀ ਇਹਦੀ ਕੋਸਟ ਹੈਗੀ, ਇੱਕ ਬੈਗ ਜਿਹੜਾ ਹੈਗਾ ਉਹ ਪੰਜਾਹ ਰੁਪਏ ਦਾ ਬੈਗ ਹੈਗਾ। ਉਹਦੇ ਵਿੱਚ ਤੁਹਾਨੂੰ ਕੰਪੋਸਟ ਵੀ ਹੋਊਗੀ, ਵਿੱਚ ਹੀ ਤੁਹਾਡੇ ਰੂੜੀ ਖਾਦ ਜਿਹੜੀ ਅਸੀਂ ਕੇਸਿੰਗ ਮਿੱਟੀ ਕਹਿੰਦੇ ਹਾਂ, ਨਾਲ ਹੀ ਬੀਜ ਪਾਇਆ ਹੋਊਗਾ। ਪੰਜਾਹ ਰੁਪਏ ਜਿਹੜਾ ਹੈਗਾ ਪੰਜ ਕਿਲੋ ਦਾ ਬੈਗ ਹੈਗਾ ਇਹ।
ਮੈਮ, ਆਮ ਜਿਹੜੀ ਮਾਰਕੀਟ ਦੇ ਵਿੱਚ ਮਸ਼ਰੂਮ ਮਿਲ ਰਹੀਆਂ ਤੇ ਇਸ ਦੇ ਵਿੱਚ ਕੀ ਅੰਤਰ ਹੈਗਾ?
ਜਿਹੜੀ ਮਾਰਕੀਟ ਦੇ ਵਿੱਚ ਮਸ਼ਰੂਮਸ ਆਉਂਦੀਆਂ, ਉਹ ਜਿਹੜੀਆਂ ਆਪਾਂ ਕੈਮੀਕਲ ਨਾਲ ਵਾਸ਼ਡ ਹੁੰਦੀਆਂ, ਕਿਉਂਕਿ ਉਹ ਹਰ ਹਰ ਇੱਕ ਜਿਹੜਾ ਫਾਰਮਰ ਹੈਗਾ ਜਾਂ ਹਰ ਇੱਕ ਜਿਹੜੇ ਲੋਕ ਨੇ, ਉਹ ਚਿੱਟੀ ਰੰਗ ਦੀ ਖੁੰਬ ਪਸੰਦ ਕਰਦੇ ਨੇ, ਤੇ ਇਹ ਜਿਹੜੀ ਹੈਗੀ ਹੈ ਅਸੀਂ ਬਿਨਾਂ ਕੈਮੀਕਲਸ ਤੋਂ ਯੂਜ਼ ਕਰਦੇ ਨੇ ਕਰਕੇ ਜਿਹੜੀ ਵੇਚਦੇ ਆ ਮਾਰਕੀਟ।
ਲੁਧਿਆਣਾ ਤੋਂ bureau report, S M Z news.